ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਹੈ ਜੀ?
ਬੱਧਨੀ ਖੁਰਦ, ਜ਼ਿਲ੍ਹਾ ਮੋਗਾ।
ਠੀਕ ਆ। ਮੰਡੀ 'ਚ ਆਪਾਂ ਕਿੰਨੇ ਨਗ ਲੈ ਕੇ ਆਏ ਅੱਜ?
14 ਜੀ।
14 ਵਿਕ ਗਏ?
ਬਾ ਇੱਕ ਦੋ ਵਿਕੀਆਂ, ਵਿੱਚੋਂ ਹੋਈ ਜਾਂਦਾ ਬੋਣੀ ਵੱਟਾ ਵਾ, ਹੁਣ ਇਸ ਵੇਲੇ ਹੀ ਕੰਮ ਚੱਲਦਾ ਸਾਰਾ।
ਠੀਕ ਹੈ ਜੀ। ਜਿਹੜੀ ਆਪਣੇ ਕੋਲੇ ਆ ਸਾਹੀਵਾਲ jersey?
Jersey ਆ ਵੀਰੇ।
ਕਿੰਨਵਾਂ ਸੂਆ ਜੀ?
ਦੂਜਾ ਸੂਆ, ਚਾਰ ਦੰਦ ਆ ਵੱਛੀ, 23 ਕਿਲੋ ਪਹਿਲਾਂ ਨੇ ਦੁੱਧ ਦਿੱਤਾ।
ਗੱਭਣ ਹੈ ਜੀ?
ਹਾਂਜੀ, ਇਹਦੇ ਹਫਤਾ ਪਿਆ ਹਜੇ।
ਹਫਤਾ ਪਿਆ। ਦੰਦਾਂ 'ਚ ਕਿੰਨੀ ਹੈ ਜੀ?
ਚਾਰ ਦੰਦ ਆ।
ਮੁੱਲ?
ਮੁੱਲ ਕਿੰਨਾ ਮਰਜ਼ੀ ਕਰਾ ਲੈ, 1.10 ਦੀ ਵੱਛੀ ਦਵਾਂਗੇ ਜੱਸ ਨੂੰ। ਤੋਰੀਂ ਓਏ।
ਕੱਢ ਲਓ ਬਾਹਰ।
ਮੁੱਲ ਕਰਾ ਲਓ 1.5 ਕਰਾ ਲਓ 1.40, 1,10,000 ਦੀ ਵੱਛੀ ਦਵਾਂਗੇ। ਇੱਥੋਂ ਫੜਿਆ ਕਰ, ਇੱਥੋਂ। ਵੱਛੀ 10-12 ਦਿਨ ਤਾਂ ਖੁੱਲੇ ਲੈ ਜਾਊਗੀ ਵੱਛੀ।
ਠੀਕ ਹੈ ਜੀ।
ਇੱਧਰ ਨੂੰ ਲੈ ਕੇ ਜਾਗਾ, ਉਹ ਜਨਰੇਟਰ 'ਚ ਲਈ ਜਾਣਾ, ਕਰੰਟ ਆ ਥੱਲੇ ਪਿਆ। ਵੱਛੀ ਦਾ ਕੋਈ ਮੁੱਲ ਨਹੀਂ ਗਾ। ਦੁੱਧ ਆਰਾਮ ਨਾਲ 25 26, 25 26 ਪਾਊਗੀ। ਓਏ ਆਹ ਦਾ ਬਣਾ ਲਾ ਦੇ। ਪਹਿਲੇ ਸੂਏ 23, 22, 23 ਦੁੱਧ ਦਿੱਤਾ ਇਹਨੇ। ਪਿਓਰ ਆਪਣੀ ਪੰਜਾਬ ਦੀ ਵੱਛੀ ਆ, ਫਾਰਮ ਦੀ, ਕੋਟਕਪੂਰੇ ਲਈ ਆ।
ਠੀਕ ਆ। ਆਪਣਾ ਇੱਕ ਮੋਬਾਈਲ ਨੰਬਰ ਦੱਸ ਦਿਓ।
62831 54775।
ਦੁਬਾਰਾ ਫਿਰ।
62831 54775। ਇੱਕ ਹੋਰ ਆ ਨੰਬਰ 97813 02406 ਆ, WhatsApp number ਆ ਮੇਰਾ।
ਠੀਕ ਹੈ ਜੀ।
ਮਈਆਂ ਵੀ ਆਪਣੇ ਕੋਲੇ ਹੁੰਦੀਆਂ, ਗਾਈਆਂ ਵੀ, ਕਦੋਂ ਮਰਜ਼ੀ ਮਿਲ ਸਕਦੇ ਆ।
ਰੂਟੀਨ 'ਚ ਪਸ਼ੂ ਹੁੰਦੇ ਆਪਣੇ ਕੋਲ?
ਚਲੋ ਹਰਿਆਣੇ ਮੱਝਾਂ ਲਿਆਉਂਦੇ ਆਪਾਂ ਸਾਰੀਆਂ, ਕਦੋਂ ਮਰਜ਼ੀ ਘਰੇ ਆ ਸਕਦੇ ਆ।
ਠੀਕ ਹੈ ਜੀ। ਠੀਕ ਹੈ ਜੀ, ਧੰਨਵਾਦ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਹੈ ਜੀ?
ਸਲੌਦੀ ਸਿੰਘਾਂ ਦੀ, ਖੰਨੇ ਕੋ।
ਠੀਕ ਆ। ਮੰਡੀ 'ਚ ਆਪਾਂ ਕਿੰਨੇ ਨਗ ਲੈ ਕੇ ਆਏ ਅੱਜ?
ਮੰਡੀ 'ਚ ਛੇ ਨਗ ਲੈ ਆਂਦੇ ਆ ਜੀ।
ਛੇ ਨਗ ਲਿਆਂਦੇ। ਜਿਹੜੀ ਇੱਕ ਨੰਬਰ ਤੇ ਵਹਿੜ ਆ, ਕਿੰਨਵਾਂ ਸੂਆ ਜੀ?
ਇਹ ਦੂਜੇ ਸੂਏ ਸੂਣਾ ਜੀ ਇਹਨੇ।
ਅੱਛਾ, ਗੱਭਣ ਆ ਜੀ?
ਹਾਂ ਜੀ, ਗੱਭਣ ਆ ਜੀ।
ਕਿੰਨੇ ਕੁ ਸਮੇਂ ਦੀ ਕੱਚੀ ਹੈ ਜੀ?
ਇਹ 10-15 ਦਿਨ ਪਏ ਆ ਬਾਈ ਇਹ।
10-15 ਦਿਨ ਪਏ ਆ ਜੀ। ਕੀ ਮੁੱਲ ਰੱਖਿਆ ਜੀ?
ਇਹਦਾ ਮੁੱਲ ਰੱਖਿਆ 1.65 ਜੀ।
ਦੁੱਧ ਕਿੰਨਾ ਕੁ ਪਿਆ ਜੂਗੀ ਜੀ?
ਦੁੱਧ ਇਹਨੇ ਫਲੂਣ ਨੇ ਦਿੱਤਾ 40-45 ਕਿਲੋ ਜੀ।
ਆਪਣਾ ਇੱਕ ਮੋਬਾਈਲ ਨੰਬਰ ਦੱਸ ਦਿਓ ਜੀ।
84370 66802 ਜੀ।